ਖੋਲ ਦੇ ਜੀ, ਖੋਲ ਦੇ।
ਜਦੋਂ ਆਪਸ ਵਿੱਚ ਗੱਡੀਆਂ ਪਾਟੀਆਂ ਇਹਨਾਂ ਦੀਆਂ, ਫਿਰ ਉਹ ਮੈਂ ਸੋਚਿਆ ਵੀ।
ਕੀ ਨਾਮ ਹੈ ਜੀ?
ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਨੈਣੇਵਾਲ।
ਅੱਛਾ ਜੀ, ਇਹ ਅੱਜ ਹੋਈ ਹੈ ਘਟਨਾ, ਕੀ ਘਟਨਾ ਵਾਪਰੀ, ਕਿੰਨੇ ਵਜੇ ਦੀ ਗੱਲ ਹੈ, ਕਿੰਨੇ ਬੱਚੇ ਸੀ?
ਇਹ ਲਗਭਗ ਮੈਂ ਬਾਜ਼ਾਰ ਆਇਆ ਸੀਗਾ ਜੀ ਆਪਦੀ ਘਰ ਵਾਲੀ ਨਾਲ, ਬੱਸ ਅੱਡੇ ਕੋਲੇ ਖੜਾ ਸੀਗਾ। ਜਦ ਬੱਸ ਅੱਡੇ ਕੋਲ ਜਦੋਂ ਮੈਂ ਗੱਡੀ 'ਚ ਬੈਠਣ ਲੱਗਿਆ ਤਾਂ ਇਹਨਾਂ ਨੇ ਲਿਆ ਕੇ ਗੱਡੀਆਂ ਲਾਈਆਂ ਉੱਥੇ ਸਾਹਮਣੇ। ਇਹਨਾਂ ਕੋਲੇ ਚਾਰ ਪੰਜ ਬੰਦੇ ਸੀ, ਦੋ ਗੱਡੀਆਂ ਸੀਗੀਆਂ। ਚਲੋ ਉੱਥੇ ਆਉਂਦੇ ਹੋਏ ਮੈਂ ਟਾਲਾ ਵੱਟਦਾ ਗਿਆ ਨਾਲ ਬੁੜੀਆਂ ਕਰਕੇ ਤੇ ਹੌਲੀ ਹੌਲੀ ਜਾਂਦਾ ਰਿਹਾ। ਮੈਂ ਤਿੰਨ ਗੁਣੀ ਦੇ ਮਗਰ ਲਾ ਲੈਂਦੇ ਗੱਡੀਆਂ, ਕਿਤੇ ਮੂਹਰੇ ਲਾ ਲੈਂਦੇ ਸੀਗੇ। ਭੀੜ ਭੜੱਕਾ ਇਲਾਕਾ ਸੀਗਾ ਤਿੰਨ ਗੁਣੀ ਤੱਕ, ਉਹ ਤੱਕ ਰੱਖਿਆ। ਮੈਂ ਇਹਨਾਂ ਟਾਈਮ ਨੂੰ ਪਿੰਡ ਫੋਨ ਕਰਤਾ ਸੀਗਾ, ਘਰੇ ਆਦੇ ਫੋਨ ਕਰਤਾ ਸੀਗਾ ਵੀ ਐਂ ਕਰਕੇ ਵੀ ਗੱਡੀਆਂ ਮੂਹਰੇ ਪਿੱਛੇ ਕਰੀ ਜਾਂਦੇ ਆ। ਇਹਨਾਂ ਨੇ ਉੱਥੇ ਜਾ ਕੇ ਹਮਲੇ ਦੀ ਕੋਸ਼ਿਸ਼ ਕਰਦੇ ਸੀਗੇ। ਮੈਂ ਗੱਡੀ ਤੋਰ ਲੈਂਦਾ ਸੀਗਾ, ਫਿਰ ਰੋਕ, ਇਹ ਫਿਰ ਰੋਕ, ਪਿੱਛੇ ਜੇ ਮੈਂ ਰੋਕਦਾ ਸੀ ਇਹ ਰੋਕ ਲੈਂਦੇ ਸੀਗੇ, ਜੇ ਮੈਂ ਤੋਰਦਾ ਸੀ ਇਹ ਤੋਰ ਲੈਂਦੇ ਸੀਗੇ। ਉਦੋਂ ਬਾਅਦ ਜਾ ਕੇ ਤਿੰਨ ਗੁਣੀ ਤੇ ਜਾ ਕੇ ਮੈਂ ਉੱਥੇ ਗੱਡੀ ਟੇਢੀ ਪਾਸੇ ਕਰਕੇ ਲਾ ਲਈ, ਲੁਕੋ ਚ ਲਾ ਲਈ। ਇਹ ਉੱਥੇ ਤਿੰਨ ਗੁਣੀ ਤੇ ਖੜੇ ਰਹੇ। ਉਦੋਂ ਨੂੰ ਪਿੰਡ ਦੇ ਬੰਦੇ ਸਾਡੇ ਸਾਥੀ ਆ ਗਏ। ਬਾਅਦ ਜਦੋਂ ਉੱਥੇ ਦੇਖਿਆ ਗਿਆ, ਇਹਨਾਂ ਕੋਲੋਂ ਐ ਅਸਲੇ ਨਿਕਲੇ, ਸਾਰਾ ਕੁਝ ਹੋਰ ਨਿਕਲਿਆ। ਪਹਿਲਾਂ ਵੀ ਮੈਨੂੰ ਧਮਕੀਆਂ ਦਵਾਉਂਦਾ ਰਿਹਾ, ਕਿਤੇ ਉੱਥੋਂ ਬੰਦੇ ਭੇਜਦਾ ਸੀ, ਕਿਤੇ ਸੰਗਰੂਰ ਤੋਂ ਭੇਜਦੇ, ਕਿਤੇ ਭਵਾਨੀਗੜ੍ਹ ਤੋਂ ਭੇਜਦੇ, ਕਿਤੇ ਕਿਤੋਂ ਫੋਨ ਕਰਾਇਆ, ਸਿਫਾਰਸ਼ਾਂ ਕਰਾਉਂਦਾ ਸੀ ਮੈਨੂੰ ਡੇਰੇ ਬਿਠਾਇਆ ਜਾਵੇ, ਜੋ ਕਿ ਪਿੰਡ ਦਾ ਫੈਸਲਾ ਸੀ। ਇਹ ਗਲਤ ਕੰਮ ਕਰਦਾ ਸੀ। ਪਿੰਡ ਦੇ ਲੋਕਾਂ ਨੇ ਮੈਨੂੰ ਚੁਣਿਆ ਸੀਗਾ, ਮੇਰਾ ਵੀ ਫੈਸਲਾ ਸੀਗਾ ਪਿੰਡ ਦੇ ਲੋਕਾਂ ਨਾਲ ਹੀ ਸੀਗਾ ਤੇ ਇਹਨੂੰ ਇਸ ਡੇਰੇ ਚੋਂ ਕੱਢ ਦਿੱਤਾ ਗਿਆ ਸੀ। ਇਹਨਾਂ ਦੇ ਸਾਰੇ ਸੰਤ ਸਮਾਜ ਸਾਰਿਆਂ ਨੂੰ ਪਤਾ ਹੈਗਾ, ਭੇਖ ਨੂੰ ਸਾਰਿਆਂ ਨੂੰ ਪਤਾ ਹੈਗਾ। ਇੱਥੇ ਬਾਬਾ ਜਗਤਾਰ ਇੱਕ ਜਗਰਾਜ ਹੋਰ ਬਿਠਾਇਆ ਇੱਕ ਇਹਨਾਂ ਨੇ, ਭੇਖ ਨੇ ਛੱਡਿਆ ਹੈਗਾ। ਉਹਨੂੰ ਵੀ ਧਮਕੀਆਂ ਦਿੰਦਾ ਸੀਗਾ, ਮੈਨੂੰ ਵੀ ਦਿੰਦਾ ਸੀਗਾ, ਕਹਿੰਦਾ ਇਹ ਨਿੱਜੀ ਆ, ਮੈਂ ਤੁਹਾਡੇ ਨਾਲ ਦੇਖੂੰਗਾ।
ਕਿੰਨੇ ਕੁ ਬੰਦੇ ਸੀ ਹਮਲਾ ਕਰਨ ਵਾਲੇ, ਕਿੰਨੇ ਕੁ ਬੰਦੇ ਸੀ?
ਹਮਲਾ ਵਾਲੇ ਹੋਣਗੇ 6-7 ਜਾਣੇ, ਗੱਡੀਆਂ ਸੀਗੀਆਂ, ਮੈਨੂੰ ਇੰਨਾ ਤਕਰੀਬਨ ਨਹੀਂ ਪਤਾ ਕਿਉਂ ਜ਼ਿਆਦਾ ਮੈਂ ਗੱਡੀ ਡਰਾਈਵ ਕਰਦਾ ਸੀਗਾ। ਮੰਨ ਲਓ ਵੀ ਜਿਹੜਾ ਇਹ ਬੰਦਾ ਅਰੈਸਟ ਹੋਇਆ ਗਿਆ, ਦੂਜੀ ਗੱਡੀ ਚੋਂ ਨਿਕਲਿਆ, ਇਹਨੂੰ ਦਿਖਾ ਰਿਹਾ ਸੀ ਬੰਦੇ ਬੰਦੇ। ਮੇਰੇ ਘਰ ਵਾਲੀ ਨੇ ਦੱਸਿਆ ਨਾ, ਕਹਿੰਦੀ ਵੀ ਉਹ ਬੰਦੇ ਬੰਦੇ ਦਿਖਾਈ ਜਾਂਦਾ ਉਹਨੂੰ, ਵੀ ਕਹੀ ਜਾਂਦਾਗਾ ਵੀ ਉਹ ਬੰਦਾ, ਉਹ ਬੰਦਾ, ਮੇਰੇ ਵੱਲ ਇਸ਼ਾਰੇ ਕਰ ਰਿਹਾ ਸੀਗਾ।
ਵੈਪਨ ਵਗੈਰਾ ਹੈਗੇ ਸੀ ਉਹਨਾਂ ਕੋਲ?
ਵੈਪਨ ਬਰਾਮਦ ਹੋਇਆ ਜੀ ਇੱਕ, ਮੈਨੂੰ ਲੱਗਦਾ ਸ਼ਾਇਦ ਕੀ ਸੀਗਾ,
ਰਿਵਾਲਵਰ ਆ, ਇੱਕ 12 ਬੋਰ ਦੀ ਗਨ।
ਇੱਕ 12 ਬੋਰ, ਇੱਕ ਰਿਵਾਲਵਰ ਸੀ, ਇੱਕ ਉਹ ਲੈ ਕੇ ਭੱਜ ਗਿਆ ਸੀਗਾ, ਇੱਕ ਉਹ ਲੈ ਕੇ ਭੱਜ ਹੈਗਾ ਸੀ ਤਿੰਨ ਚਾਰ ਜਾਣੇ।
ਜਾਣਦੇ ਹੋ ਤੁਸੀਂ ਜਿਹੜੇ ਬੰਦੇ?
ਨਹੀਂ, ਮੈਂ ਨਹੀਂ ਜਾਣਦਾ ਸੀਗਾ ਜੀ, ਕੋਈ ਅਣਪਛਾਤੇ ਸੀਗੇ। ਉਹ ਜਿਹੜਾ ਉਹ ਜਗਤਾਰ ਸੀਗਾ, ਉਹ ਨਾਲ ਸੀ।
ਮੈਂ ਕਹਿਣਾ ਇਹ ਚਾਹੁੰਦਾ, ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ, ਜਿਹੜੇ ਬੰਦਿਆਂ ਨੇ ਇਹ ਘੇਰਿਆ ਹੈ, ਇਹ ਸਾਡੇ ਡੇਰੇ ਦਾ ਮਸਲਾ ਹੈ। ਡੇਰਾ ਬਿਲਕੁਲ ਮੇਰੀ ਔਸ ਤੇ ਹੈ, ਬਾਰ ਤੇ ਹੈ। ਜਾਣੀ ਇਹ ਜਗਤਾਰ ਸਿੰਘ ਹੈ ਜਿਹੜਾ ਡੇਰੇ ਦਾ ਮਹੰਤ ਬਣਿਆ ਹੋਇਆ ਸੀ, ਇਹਦੇ ਤੇ ਜਾਣੀ ਬਹੁਤ ਚਿਰ ਦੀ ਚਰਚਾ ਸੀ ਵੀ ਇਹ ਬੰਦਾ ਠੀਕ ਨਹੀਂ, ਇਹ ਬੰਦਾ ਔਰਤਾਂ ਪ੍ਰਤੀ ਗਲਤ ਆ। ਉਹ ਆਡੀਓ ਵਾਇਰਲ ਹੋ ਗਈਆਂ, ਆਡੀਓ ਵਾਇਰਲ ਜਦੋਂ ਪਿੰਡ 'ਚ ਗੱਲ ਫੈਲ ਗਈ, ਇਹਨੂੰ ਕਿਸੇ ਨੇ ਨਹੀਂ ਕੱਢਿਆ, ਆਪ ਹੀ ਡੇਰਾ ਛੱਡ ਕੇ ਭੱਜ ਗਿਆ। ਹੁਣ ਜਾਣੀ ਇਹ ਉਸ ਖਿੱਚ ਚੋਂ ਹਮਲੇ ਕਰਨ ਤੇ ਉਤਰਿਆ ਹੋਇਆ ਹੈ। ਇਹ ਉਸੇ ਦੇ ਬੰਦੇ ਸੀ, ਪੜਤਾਲ ਚੋਂ ਪਤਾ ਲੱਗਿਆ, ਜਿਹੜੀ ਇਹ ਬਹੁਤ ਮਾੜੀ ਹੈ, ਕਿਉਂਕਿ ਇਹ ਸਾਧਾਂ ਦੀਆਂ ਉਹ ਤਾਂ ਰਿਪੋਰਟਾਂ ਹੀ ਆ, ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ। ਸਾਹਿਬ ਸੰਧੂ ਜੀ, ਤੁਸੀਂ ਤਾਂ ਆਪ ਹੀ ਦੇਖਦੇ ਹੋ, ਇਹ ਸਾਰੇ ਹੀ ਇਹੋ ਜਿਹੇ ਆ, ਕੋਈ 100 ਚੋਂ ਇੱਕ ਹੀ ਬਚਿਆ ਹੋਊ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ ਇਹ ਜੇ ਸਾਧਾਂ ਤੇ। ਇਹਨਾਂ ਨੂੰ ਕਿਉਂ ਬਲਾਤਕਾਰੀਆਂ ਨੂੰ ਇੱਥੇ ਡੇਰਿਆਂ 'ਚ ਬਿਠਾਇਆ? ਸਾਡੇ ਪਿੰਡ ਜ਼ਮੀਨ ਹੈ 11 ਕਿੱਲੇ, ਸਾਰੇ ਪਿੰਡ 'ਚ ਇੱਕੋ ਹੀ ਸਥਾਨ ਹੈ, ਆਮਦਨ ਵੱਡੀ ਹੈ, ਇੱਛਾ ਕਰਦੇ ਹੈ ਸਰ ਅਫਸਰ।
ਪ੍ਰਸ਼ਾਸਨ ਨਾਲ ਹੋਈ ਆ ਗੱਲਬਾਤ ਉੱਤੇ?
ਪ੍ਰਸ਼ਾਸਨ ਨਾਲ ਹਲੇ ਕੋਈ ਨਹੀਂ ਹੋਈ, ਪ੍ਰਸ਼ਾਸਨ ਨਾਲ ਹੁਣ ਕਰਦੇ ਆ, ਮਿਲਦੇ ਆ ਪ੍ਰਸ਼ਾਸਨ।
ਕੋਈ ਮਸਲਾ ਆਇਆ, ਕਹਿੰਦੇ ਵੀ ਸਰਪੰਚ ਤੇ ਹਮਲਾ ਹੋਇਆ, ਕੀ ਮਸਲਾ ਤੇ ਪੁਲਿਸ ਵੱਲੋਂ ਕੀ ਕਾਰਵਾਈ ਉਹ ਕੀਤੀ ਜਾ ਰਹੀ ਹੈ?
ਇੱਕ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਲੜਾਈ ਹੋ ਰਹੀ ਹੈ। ਸਾਡਾ ਡਿਊਟੀ ਅਫਸਰ ਕੁਲਵੰਤ ਸਿੰਘ ਮੌਕੇ ਤੇ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਵੀ ਮੌਕੇ ਤੇ ਗਏ ਹਾਂ। ਜਿਹੜਾ ਵੀ ਇਸ ਸੰਬੰਧ ਵਿੱਚ ਸਾਨੂੰ ਫੋਨ ਮਿਲਿਆ ਸੀ, ਉਸ ਸੰਬੰਧ ਦੇ ਵਿੱਚ ਕੋਈ ਜਗਤਾਰ ਸਿੰਘ ਬਾਬਾ, ਉਹ ਮੌਕੇ ਤੇ ਨਹੀਂ ਸੀ। ਕੁਲਵਿੰਦਰ ਸਿੰਘ ਸੀ, ਇਹਦੇ ਨਾਲ ਦੋ ਦੱਸ ਰਹੇ ਆ ਵੀ ਰਾਣਾ ਸਿੰਘ ਤੇ ਗੋਪੀ ਸਿੰਘ ਸੀਗੇ ਤੇ ਗਗਨਦੀਪ ਸਿੰਘ ਸਰਪੰਚ ਸੀ, ਇਹਦੇ ਨਾਲ ਇਹਦੇ ਪਿੰਡ ਦੇ ਬੰਦੇ ਸੀ। ਕੋਈ ਲੜਾਈ ਜਿਹੜਾ ਝਗੜਾ ਹੋਇਆ, ਇਸ ਸੰਬੰਧੀ ਪੜਤਾਲ ਕਰਕੇ ਜਿਹੜਾ ਵੀ ਇਹਦੇ ਚੋਂ ਕਸੂਰਵਾਰ ਹੈਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਕਿਸੇ ਦਾ ਸਰ ਕੋਈ ਸੱਟ ਫੇਟ ਤਾਂ ਨਹੀਂ ਵੈਸੇ ਇੱਥੇ?
ਸੱਟ ਫੇਟ ਫਿਲਹਾਲ ਤਾਂ ਸਾਹਮਣੇ ਨਹੀਂ ਆਈ।
ਠੀਕ।